ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਆ। ਖਬਰ ਜੁੜੀ ਆ ਸ਼੍ਰੋਮਣੀ ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ। ਦੱਸਿਆ ਜਾ ਰਿਹਾ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਜਿਹੜਾ ਮੱਦੇਨਜ਼ਰ ਆ, ਜਿਹੜਾ ਕਿ ਇੱਕ ਸਰਕਾਰ ਵੱਲੋਂ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਅੰਮ੍ਰਿਤਸਰ ਦੇ, ਤੇ ਉਹਦੇ ਵਿੱਚ ਹੁਣ ਸ਼੍ਰੋਮਣੀ ਕਮੇਟੀ ਦੇ ਦ- ਦੱਸਿਆ ਜਾ ਰਿਹਾ, ਖਾਸ ਕਰਕੇ ਜਿਹੜਾ ਬਾਦਲ ਪਰਿਵਾਰ ਦੇ ਨਜ਼ਦੀਕੀ ਸੀਏ ਜਿਹੜਾ ਕੋਹਲੀ ਨੂੰ, ਐਸ ਐਸ ਕੋਹਲੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਸਭ ਤੋਂ ਵੱਡੀ ਕਾਰਵਾਈ ਆ ਜਿਹੜੀ ਅੱਜ ਨਵਾਂ ਸਾਲ ਚੜ੍ਹਦੇ ਹੀ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਹੋਰ ਕਾਰਵਾਈ ਕਰ ਦਿੱਤੀ ਆ। ਤੁਹਾਨੂੰ ਦੱਸ ਦਈਏ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਆ ਜਿਹੜੇ ਕਿ ਕਾਫੀ ਲੰਬਾ ਸਮਾਂ ਹੋ ਗਿਆ ਵਿਵਾਦ ਭਖਦੇ ਨੂੰ, ਪਰ ਇਹਦੇ ਵਿੱਚ ਜਿਹੜਾ ਲਗਾਤਾਰ ਮੋਰਚੇ ਵੀ ਲੱਗੇ, ਜਿਹੜਾ ਧਰਨੇ ਮੁਜ਼ਾਹਰੇ ਵੀ ਹੋਏ, ਜਿਹੜਾ ਸ਼੍ਰੋਮਣੀ ਕਮੇਟੀ ਤੇ ਜਿਹੜਾ ਸਿੱਖ ਜਥੇਬੰਦੀਆਂ ਵੱਲੋਂ ਜਿਹੜਾ ਆਹਮਣੇ ਸਾਹਮਣੇ ਵੀ ਕਈ ਵਾਰ ਹੋ ਚੁੱਕੇ ਨੇ। ਜਿਹੜਾ ਇਹਦੇ ਮਾਮਲੇ ਦੇ ਵਿੱਚ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਸੀ, ਜਿਹੜਾ ਕਾਫੀ ਲੰਬੇ ਦੇਰ ਤੋਂ ਜਿਹੜਾ ਭਖਦਾ ਨਜ਼ਰ ਆ ਰਿਹਾ, ਅੱਜ ਉਸ ਦੇ ਵਿੱਚ ਇੱਕ ਪਹਿਲੀ ਗ੍ਰਿਫਤਾਰੀ ਹੋ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਇਸ ਦੇ ਵਿੱਚ ਕੇਸਰ ਸਿੰਘ ਦੀ ਇੱਕ ਜਿਹੜੀ ਕਿ ਕਾਰਵਾਈ ਕੀਤੀ ਸੀ, ਉਹਨਾਂ ਦੇ ਵਿੱਚੋਂ ਜਿਹੜਾ ਕਿ ਇਹਨਾਂ ਨੂੰ ਜਿਨ੍ਹਾਂ ਨੇ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਸੋਲਾਂ ਵਿਅਕਤੀਆਂ ਦਾ ਨਾਮ ਦੱਸਿਆ ਜਾ ਰਿਹਾ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਤਾਂ ਪਹਿਲਾਂ ਹੀ ਮੌਤ ਹੋ ਚੁੱਕੀ ਆ, ਤਿੰਨ ਵਿਦੇਸ਼ ਦੇ ਵਿੱਚ ਆ, ਬਾਕੀ ਨੂੰ ਜਿਹੜਾ ਕਿ ਨੌਕਰੀ ਤੋਂ ਜਿਹੜਾ ਬਰਖਾਸਤ ਕਰ ਦਿੱਤਾ ਗਿਆ ਸੀ। ਪਰ ਹੁਣ ਜਿਹੜਾ ਕਿ ਪੰਜਾਬ ਸਰਕਾਰ ਨੇ ਜਦੋਂ ਜਦੋਂ ਕਿ ਧਰਨਾ ਲੱਗਿਆ, ਮੁਜ਼ਾਹਰੇ ਹੁੰਦੇ, ਉਸ ਤੋਂ ਬਾਅਦ ਜਦੋਂ ਕਿ ਭਗਵੰਤ ਮਾਨ ਨੇ ਪਹਿਲੇ ਕਿਹਾ ਸੀ, ਕੱਲ੍ਹ ਜਿਹੜਾ ਕਿ ਦੋ ਦਿਨ ਪਹਿਲਾਂ ਇੱਕ ਵਾਰਤਾਲਾਪ ਹੁੰਦੀ ਹੈ, ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਜਿਹੜਾ ਇੱਕ ਇਹਨਾਂ ਦਾ ਸੀਏ ਆ, ਲੱਖਾਂ ਰੁਪਈਆ ਜਿਹੜਾ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਤਨਖਾਹ ਜਾਂਦੀ ਆ ਤੇ ਕੰਮਕਾਰ ਤੇ ਕਹਿੰਦੇ ਹੋਏ ਬਾਦਲਾਂ ਦਾ ਕਰਦਾਗਾ, ਜਾਣੀ ਕਿ ਖਾਸ ਕਰਕੇ ਜਿਹੜਾ ਸੁਖਬੀਰ ਬਾਦਲ ਦਾ ਬੰਦਾ ਮੰਨਿਆ ਜਾਂਦਾ। ਤੇ ਇਸ ਤੋਂ ਪਹਿਲਾਂ ਹੀ ਹਰਜਿੰਦਰ ਸਿੰਘ ਧਾਮੀ ਨੇ ਇਹ ਗੱਲ ਕਹੀ ਸੀ ਤੇ ਕੁਲਦੀਪ ਸਿੰਘ ਗੜਗੱਜ ਸ੍ਰੀ ਅਕਾਲ ਤਖਤ ਦੇ ਜਥੇਦਾਰ ਨੇ ਕਿ ਪੰਜਾਬ ਸਰਕਾਰ ਜਾਣਬੁੱਝ ਕੇ ਪੰਗੇ ਲੈਂਦੀ ਆ ਕਿ ਧਾਰਮਿਕ ਅਦਾਰਿਆਂ ਦੇ ਉੱਤੇ ਜਿਹੜਾ ਦਖਲਅੰਦਾਜ਼ੀ, ਬੇਲੋੜੀ ਦਖਲਅੰਦਾਜ਼ੀ ਕਰ ਰਹੀ ਆ। ਉਹਨਾਂ ਨੇ ਚੇਤਾਵਨੀ ਦਿੱਤੀ ਸੀ ਕਿ ਸਰਕਾਰ ਸੌ ਵਾਰੀ ਸੋਚੇ, ਜੇਕਰ ਇਹ ਕਦਮ ਕਰਦੀ ਆ ਤਾਂ ਸ੍ਰੀ ਅਕਾਲ ਤਖਤ ਸਾਹਿਬ ਵੱਡਾ ਐਕਸ਼ਨ ਲਵੇਗਾ। ਤੇ ਹੁਣ ਮੈਨੂੰ ਲੱਗਦਾ ਕਿ ਤਕਰਾਰ ਇਹਦੇ ਵਿੱਚ ਵਾਧਾ ਨਜ਼ਰ ਆ ਰਿਹਾ। ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਚੰਡੀਗੜ੍ਹ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਐਸ ਐਸ ਕੋਹਲੀ ਜਿਹੜਾ ਸੀਏ ਵੀ ਰਹਿ ਚੁੱਕਿਆ ਗਾ ਸ਼੍ਰੋਮਣੀ ਕਮੇਟੀ ਦਾ, ਜਿਹੜੀ ਉਹਦੀ ਗ੍ਰਿਫਤਾਰੀ ਜਿਹੜੀ ਹੋ ਚੁੱਕੀ ਆ। ਜਿਹੜਾ ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਲਗਾਤਾਰ ਜਿਹੜਾ ਇਹ ਗੱਲ ਕਹੀ ਜਾਂਦੀ ਸੀ ਕਿ ਜਦੋਂ ਬੇਅਦਬੀਆਂ ਹੋਣ ਗੁਰੂ ਗ੍ਰੰਥ ਸਾਹਿਬ ਦੀਆਂ ਕਿਤੇ ਵੀ, ਉਦੋਂ ਸ਼੍ਰੋਮਣੀ ਕਮੇਟੀ ਕਹਿੰਦੀ ਆ ਕਿ ਸਰਕਾਰ ਕੰਮ ਕਰੇ, ਸਰਕਾਰ ਕੰਮ ਨਹੀਂ ਕਰਦੀ, ਸਰਕਾਰ ਦੋਸ਼ੀਆਂ ਨੂੰ ਫੜਦੀ ਨਹੀਂ। ਜੇਕਰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਸਰਕਾਰ ਨੇ ਦਖਲਅੰਦਾਜ਼ੀ ਦਿੱਤੀ ਆ, ਤਾਂ ਕਹਿੰਦੇ ਕਿ ਇਹ ਕਹਿੰਦੇ ਕਿ ਬੇਲੋੜੀ ਦਖਲਅੰਦਾਜ਼ੀ ਕਰ ਰਹੀ ਹੈ ਸਰਕਾਰ। ਦੱਸੋ, ਕਹਿੰਦੇ ਜੇ ਸਰਕਾਰ ਦੋਸ਼ੀਆਂ ਨੂੰ ਨਹੀਂ ਫੜਦੀ ਤਾਂ ਵੀ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕੀਤਾ ਜਾਂਦਾ, ਜੇਕਰ ਉਹਨਾਂ ਦੋਸ਼ੀਆਂ ਨੂੰ ਫੜਦੀ ਆ ਤਾਂ ਵੀ ਕਟਹਿਰੇ ਵਿੱਚ ਖੜਾ ਕੀਤਾ ਜਾਂਦਾ। ਜਦੋਂ ਕਿ ਭਗਵੰਤ ਮਾਨ ਨੇ ਗੱਲ ਕਹਿ ਦਿੱਤੀ ਸੀ ਕਿ ਜਿਹੜਾ ਕਿ ਲੱਖਾਂ ਰੁਪਈਆ ਤਨਖਾਹ ਲੈਂਦਾ ਜਿਹੜਾ ਸੀਏ ਸੀਏ ਜਿਹੜਾ ਕਿ ਐਸਐਸ ਕੋਹਲੀ ਆ ਜਿਹੜੀ, ਉਹਦੀ ਗ੍ਰਿਫਤਾਰੀ ਹੋ ਚੁੱਕੀ ਆ, ਕਿ ਜਿਹੜੀ ਬਾਕੀ ਦੀ ਗ੍ਰਿਫਤਾਰੀ ਆ ਉਹ ਵੀ ਲਗਭਗ ਹੋ ਜਾਣੀ ਆ। ਸੋਲਾਂ ਜਣੇ ਜਿਹੜੇ ਇਹਦੇ ਵਿੱਚ ਦੱਸੇ ਜਾ ਰਹੇ ਆ, ਕਰੀਬੀ ਦੱਸਿਆ ਜਾ ਰਿਹਾ ਸੁਖਬੀਰ ਸਿੰਘ ਬਾਦਲ ਦਾ ਐਸਐਸ ਕੋਹਲੀ ਜਿਹੜਾ ਗ੍ਰਿਫਤਾਰ ਕਰ ਲਿਆ। ਪਰ ਜੇਕਰ ਮੰਨੀਏ ਤੇ ਅਸਲ ਦੋਸ਼ੀ ਜਿਹੜਾ ਕਲਰਕ ਹੁੰਦੇ ਨੇ, ਜਿਹੜਾ ਕਿ ਜਿਨ੍ਹਾਂ ਨੇ ਕਿ ਪਾਵਨ ਸਰੂਪਾਂ ਦੀ ਪਹਿਲਾਂ ਜਿਹੜੀ ਪ੍ਰਿੰਟਿੰਗ ਹੁੰਦੀ ਆ ਸਾਰੇ ਸਰੂਪਾਂ ਨੂੰ, ਫਿਰ ਉਸ ਤੋਂ ਬਾਅਦ ਜਿਹੜਾ ਸੁਭਾਏਮਾਨ ਜਿਹੜਾ ਕੀਤਾ ਜਾਂਦਾ। ਇਸ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਇੱਕੀ ਸੌ ਰੁਪਿਆ ਸੀ ਜਿਹੜਾ ਕਿੱਥੇ ਕਿੱਥੇ ਸਰੂਪ ਗਏ ਆ, ਉਹ ਕਿੱਥੇ ਜਮ੍ਹਾਂ ਨਹੀਂ ਹੋਇਆ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਸੀਏ ਵੱਲੋਂ ਜਿਹੜਾ ਇਹ ਜਿਹੜਾ ਆਰਡਰ ਕੀਤੇ ਜਾਂਦੇ ਆ, ਕਰੀਬ ਸਾਲ ਬਾਅਦ ਕੀਤੇ ਜਾਂਦੇ ਆ, ਤੇ ਪਰ ਉਹਦੇ ਵਿੱਚ ਜਿਹੜੇ ਕਿ ਦੋਸ਼ੀ ਨੂੰ ਪਹਿਲਾਂ ਹੀ ਜਿਹੜੀ ਸਖਤ ਸਜ਼ਾ ਦਿੱਤੀ ਗਈ ਆ, ਜਿਹੜੀ ਕਿ ਸਸਪੈਂਡ ਕਰ ਦਿੱਤੇ ਗਏ ਆ, ਤਨਖਾਹ ਵਗੈਰਾ ਲਗਾਈ ਗਈ ਆ। ਤੇ ਪਰ ਸਰਕਾਰ ਨੇ ਕਿਹਾ ਸੀ ਕਿ ਜਿਹੜਾ ਸਸਪੈਂਡ ਕਰਕੇ ਜਾਂ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰਕੇ ਨਹੀਂ ਸਰਨਾ, ਤਾਂ ਉਹਨਾਂ ਦੇ ਉੱਪਰ ਸਿੱਖ ਸੰਗਤ ਨੇ ਕਿਹਾ ਸੀ ਕਿ ਜਿਹੜਾ ਬੇਅਦਬੀ ਨੂੰ ਲੈ ਕੇ ਜਿਹੜਾ ਉਹਨਾਂ ਦੋਸ਼ੀਆਂ ਦੇ ਉੱਪਰ ਜਿਹੜਾ ਕਾਰਵਾਈ ਹੋਣੀ ਚਾਹੀਦੀ ਆ। ਹੁਣ ਇਹਦੇ ਤਹਿਤ ਜਿਹੜੀ ਪਹਿਲੀ ਗ੍ਰਿਫਤਾਰੀ ਹੋ ਚੁੱਕੀ ਆ, ਤੇ ਫਿਲਹਾਲ ਹੁਣ ਦੇਖਦੇ ਆ ਕਿ ਸ਼੍ਰੋਮਣੀ ਕਮੇਟੀ ਦਾ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਾਂ ਅੰਤਰ ਕਮੇਟੀ ਦੇ ਮੈਂਬਰਾਂ ਦਾ ਜਿਹੜਾ ਇਹਦੇ ਵਿੱਚ ਕੀ ਪ੍ਰਤੀਕਰਮ ਆਉਂਦਾ ਗਾ, ਕੀ ਜਿਹੜਾ ਤਕਰਾਰ ਆ ਇਹਨੂੰ ਲੈ ਕੇ ਜਿਹੜਾ ਇਹ ਵਾਧਾ ਨਜ਼ਰ ਆ ਰਿਹਾ ਹੈਗਾ। ਯਾਨੀ ਕਿ ਦੋਨੇ ਆਪਾਂ ਕਹਿ ਦਈਏ ਕਿ ਧਿਰਾਂ ਆਪਾਂ ਕਹਿ ਦਈਏ ਕਿ ਆਹਮੋ ਸਾਹਮਣੇ ਹੋ ਗਈਆਂ। ਜਦੋਂ ਕਿ ਭਗਵੰਤ ਮਾਨ ਵੱਲੋਂ ਬਾਰ-ਬਾਰ ਇਹ ਗੱਲ ਕਹੀ ਜਾਂਦੀ ਸੀ, ਸ਼੍ਰੋਮਣੀ ਕਮੇਟੀ ਤੇ ਤੰਜ ਕਸੇ ਜਾ ਰਹੇ ਸੀ ਕਿ ਪੰਜਾਬ ਸਰਕਾਰ ਵੱਲੋਂ ਇਹ ਗੱਲ ਕਹੀ ਜਾਂਦੀ ਸੀ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਮਨਮਾਨੀਆਂ ਕਰਦੀ ਆ, ਬਾਦਲਾਂ ਦੀ ਇੱਕ ਜਗੀਰ ਆ, ਬਾਦਲਾਂ ਦਾ ਕਬਜ਼ਾ ਹੈਗਾ ਸ਼੍ਰੋਮਣੀ ਕਮੇਟੀ ਤੇ, ਤੇ ਚੌਦਾਂ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਜਿਹੜਾ ਕਿ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਨਹੀਂ ਪਈਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਚੌਦਾਂ ਸਾਲ ਹੋ ਗਏ ਕਰੀਬ, ਹਾਲੇ ਤੱਕ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਹੀਂ ਪਵਾਈਆਂ। ਵੋਟਾਂ ਇਸ ਕਰਕੇ ਨਹੀਂ ਪਵਾਉਂਦੇ ਕਿਉਂਕਿ ਬਾਦਲਾਂ ਦਾ ਕਬਜ਼ਾ।
ਜੇਕਰ ਅਸੀਂ ਇਹਨਾਂ ਨੇ ਵੋਟਾਂ ਪਵਾ ਲਈਆਂ ਤਾਂ ਹੋਰ ਲੋਕਾਂ ਨੇ ਜਿੱਤ ਜਾਣਾ, ਹੋਰ ਪਾਰਟੀਆਂ ਨੇ ਜਿੱਤ ਜਾਣਾ, ਹੋਰ ਸਿੱਖ ਨੁਮਾਇੰਦੇ ਨੇ ਜਿੱਤ ਜਾਣਾ ਤੇ ਫਿਰ ਇਹਨਾਂ ਦਾ ਰਾਜ ਆ ਜਿਹੜਾ, ਰਾਜ ਭਾਗ ਆ ਜਿਹੜਾ ਸ਼੍ਰੋਮਣੀ ਕਮੇਟੀ ਤੋਂ, ਉਹ ਵੀ ਖਤਮ ਹੋ ਜਾਣਾ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਪੰਜਾਬ ਦੇ ਵਿੱਚ ਇਹਨਾਂ ਕੋਲੇ ਦੋ ਰਾਜ ਭਾਗ ਸੀ, ਇੱਕ ਤਾਂ ਪੰਜਾਬ ਦੇ ਮੁੱਖ ਮੰਤਰੀ, ਦੂਸਰਾ ਸ਼੍ਰੋਮਣੀ ਕਮੇਟੀ। ਕਹਿੰਦੇ ਸ਼੍ਰੋਮਣੀ ਕਮੇਟੀ ਦਾ ਬਜਟ ਜਿਹੜਾ ਬਰਾਬਰ ਸਰਕਾਰ ਜਿੰਨਾ ਬਜਟ ਆ, ਪਰ ਉਹਦੇ ਵਿੱਚ ਇਹ ਤੇ ਦੋਸ਼ ਲੱਗਦੇ ਆ ਰਹੇ ਆ ਸਮੇਂ-ਸਮੇਂ ਤੇ ਕਿ ਜਿੰਨਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਬਜਟ ਹੁੰਦਾ, ਉਹਦੇ ਵਿੱਚੋਂ ਜਿਹੜਾ ਲੱਖਾਂ ਰੁਪਈਆ ਜਿਹੜਾ ਇਹਨਾਂ ਦੇ ਹੀ ਜਿਹੜਾ ਆਮ ਬੰਦੇ ਹੁੰਦੇ ਆ, ਜਿਹੜਾ ਬਾਦਲ ਦੇ ਬੰਦੇ ਡਕਾਰ ਜਾਂਦੇ ਆ, ਜਾਂ ਬਾਦਲ ਦੇ ਜਿਹੜੇ ਰੈਲੀਆਂ ਤੇ ਉਹ ਖਰਚ ਕੀਤੇ ਜਾਂਦੇ ਆ, ਜਾਂ ਭੋਗਾਂ ਤੇ ਖਰਚ ਕੀਤੇ ਜਾਂਦੇ ਆ। ਮੈਂ ਤੁਹਾਨੂੰ ਦੱਸ ਦੇਵਾਂ ਕਿ ਕਰੀਬ ਜਿਹੜਾ ਜਿੰਨੀਆਂ ਇਹਦੇ ਕਮੇਟੀਆਂ ਨੇ, ਕਮੇਟੀਆਂ ਦੇ ਥੱਲੇ ਗੁਰੂ ਘਰ ਨੇ, ਜਿਹੜਾ ਸਤਾਸੀ ਦੇ ਗੁਰੂ ਘਰ ਨੇ, ਪਚਾਸੀ ਦੇ ਗੁਰੂ ਘਰ ਤਾਂ ਸਿੱਧੇ ਅੰਡਰ ਆਉਂਦੇ ਇਹਨਾਂ ਦੇ, ਜਿਹੜੇ ਸਤਾਸੀ ਦੇ ਗੁਰੂ ਘਰ ਨੇ ਜਿਹੜਾ ਜਿੰਨੇ ਕਿ ਸਿੱਧੇ ਪ੍ਰਬੰਧ ਦੇ ਹੇਠ ਨਹੀਂ, ਉਹਨਾਂ ਦੇ ਜਿਹੜਾ ਕਿ ਕਰੋੜਾਂ ਰੁਪਈਆ ਜਿਹੜਾ ਉਹਨਾਂ ਦੇ ਵਿੱਚ ਵੀ ਜਿਹੜਾ ਘਪਲੇਬਾਜ਼ੀ ਹੁੰਦੀ ਆ। ਉਹ ਗੁਰੂ ਘਰਾਂ ਦੇ ਜਿਹੜਾ ਪ੍ਰਧਾਨ ਨੇ ਜਾਂ ਮੈਨੇਜਰ ਨੇ ਜਿਹੜਾ, ਉਹ ਵੀ ਡਕਾਰ ਜਾਂਦੇ ਆ ਤੇ ਜਾ ਰਹੇ ਆ, ਤੇ ਉਹ ਵੀ ਜਿਹੜਾ ਹਾਲੇ ਤੱਕ ਵੋਟਾਂ ਨਾ ਪੈਣ ਦੇ ਕਾਰਨ ਕਰੀਬ ਪੰਦਰਾਂ ਸਾਲ ਤੋਂ ਅਰਸਾ ਹੋ ਗਿਆ, ਦੋ ਹਜ਼ਾਰ ਜਿਹੜੀਆਂ ਪੰਜ ਛੇ ਦੀਆਂ ਵੋਟਾਂ ਪਈਆਂ ਨੇ, ਦੋ ਹਜ਼ਾਰ ਛੱਬੀ ਚੜ੍ਹ ਗਿਆ, ਜਾਣੀ ਕਿ ਚੌਦਾਂ ਪੰਦਰਾਂ ਸਾਲ ਹੋ ਗਏ ਜਿਹੜਾ ਹਜੇ ਤੱਕ ਕੋਈ ਵੋਟਾਂ ਨਹੀਂ ਪਈਆਂ। ਤੇ ਨਾ ਹੀ ਜਿਹੜਾ ਕਿ ਲਗਾਤਾਰ ਜਿਹੜਾ ਇਹਨਾਂ ਵੱਲੋਂ ਜਿਹੜਾ ਗੁਰੂ ਘਰਾਂ ਦੀ ਜਿਹੜੀ ਜਿੱਥੇ ਬੇਅਦਬੀ ਹੋ ਰਹੀ ਆ, ਜਿੱਥੇ ਪਾਵਨ ਸਰੂਪਾਂ ਦੀ ਗੱਲ ਆ, ਜੇਕਰ ਅਸਲ ਸਟੋਰੀ ਤੇ ਅਸਲ ਕਹਾਣੀ ਦੀ ਸਾਰੀ ਵਜ੍ਹਾ ਦੀ ਇਹਨਾਂ ਦੀ ਜਾਂਚ ਪੜਤਾਲ ਕਰਨੀ ਹੋਵੇ ਤਾਂ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਜਿਹੜੇ ਸਤਾਸੀ ਦੇ ਗੁਰਦੁਆਰੇ ਆ, ਜਿਨ੍ਹਾਂ ਦਾ ਲੋਕਲ ਕਮੇਟੀਆਂ ਪ੍ਰਧਾਨ ਬਣਦੇ ਆ, ਮੈਂਬਰ ਬਣਦੇ ਆ, ਜੇਕਰ ਉਹਨਾਂ ਨੇ ਆਪਣੇ ਘਰ ਭਰ ਛੱਡਿਆ, ਉਹਨਾਂ ਨੇ ਆਪਣੇ ਢਿੱਡ ਭਰ ਲਏ ਆ, ਕਰੋੜਾਂ ਰੁਪਈਆ ਜਿਹੜਾ ਜਾਇਦਾਦ ਆ, ਕਿਸੇ ਕੋਲ ਸੌ ਕਿੱਲਾ, ਕਿਸੇ ਕੋਲ ਦੋ ਸੌ ਕਿੱਲਾ, ਕਿਸੇ ਕੋਲੇ ਕਿੰਨੇ ਕਿੱਲੇ ਆ ਗੁਰਦੁਆਰਾ ਸਾਹਿਬ ਦੇ ਕੋਲੇ, ਪਰ ਲੋਕਲ ਕਮੇਟੀਆਂ ਦੇ ਨਾਲ ਮਿਲ ਕੇ ਜਿਹੜਾ ਸਕੱਤਰ ਹੁੰਦੇ ਆ ਜਾਂ ਪ੍ਰੀ ਰੀਡਰ ਹੁੰਦੇ ਆ, ਉਹ ਵੀ ਰੁਪਈਆ ਹੜੱਪਦੇ ਆ। ਜਿਹੜੇ ਕਿ ਪ੍ਰਧਾਨ ਹੁੰਦੇ ਆ, ਉਹਨਾਂ ਦੇ ਜਿਹੜਾ ਕਿ ਪਹਿਲਾਂ ਹੀ ਜੇਬ ਦੇ ਵਿੱਚ ਰੁਪਈਏ ਪਾ ਦਿੰਦੇ ਆ। ਫਿਰ ਜਿਹੜਾ ਉਹਨਾਂ ਤੋਂ ਜਿਹੜਾ ਦੁੱਗਣੇ ਰੁਪਈਆਂ ਦਾ ਕੋਈ ਚੀਜ਼ ਜੇ ਪੰਜਾਹ ਹਜ਼ਾਰ ਦੀ ਆ ਤਾਂ ਉਹਨੂੰ ਲੱਖ ਦੀ ਦਰਸਾਇਆ ਜਾਂਦਾ, ਜੇ ਲੱਖ ਦੀ ਆ ਤਾਂ ਉਹਨੂੰ ਦੋ ਲੱਖ ਦੀ। ਤਾਂ ਫਿਰ ਉਹਦੇ ਜਿਹੜੇ ਬਿੱਲ ਹੁੰਦੇ ਆ, ਫਿਰ ਪ੍ਰੀ ਰੀਡਰ ਤੋਂ ਜਿਹੜਾ ਆਡਿਟ ਕਰਵਾਏ ਜਾਂਦੇ ਆ। ਅੱਜ ਜਦੋਂ ਆਡਿਟ ਕੋਈ ਚੀਜ਼ ਹੋ ਜਾਵੇ ਤਾਂ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਇਸ ਕਰਕੇ ਜਿਹੜਾ ਬਹੁਤੇ ਇਹੋ ਜਿਹੇ ਪ੍ਰਬੰਧ ਨੇ ਲੋਕਲ ਕਮੇਟੀਆਂ ਦੇ, ਜਿਨ੍ਹਾਂ ਦੇ ਵਿੱਚ ਪ੍ਰਧਾਨਾਂ ਨੇ ਆਪਣੇ ਘਰ ਬਣਾ ਲਏ, ਆਪਣੀਆਂ ਜਾਇਦਾਦਾਂ ਬਣਾ ਲਈਆਂ, ਆਪਣੀਆਂ ਜ਼ਮੀਨਾਂ ਬਣਾ ਲਈਆਂ, ਜਾਣੀ ਕਿ ਕਹਿਣ ਦਾ ਭਾਵ ਕਿ ਹੇਠਲੇ ਪੱਧਰ ਤੋਂ ਲੈ ਕੇ ਉੱਪਰ ਤੱਕ ਜਿਹੜਾ ਬਾਦਲਾਂ ਤੱਕ ਇਹ ਸਾਰਾ ਕੁਝ ਵਾਪਰ ਰਿਹਾ, ਸਾਰਾ ਕੁਝ ਹੋ ਰਿਹਾ, ਘਟਨਾਕ੍ਰਮ ਹੋ ਰਿਹਾ। ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਆਪਾਂ ਕਹਿ ਦਈਏ ਕਿ ਹੁੰਦੀਆਂ ਨੇ, ਪਰ ਉਹਦੇ ਵਿੱਚ ਵੱਡੇ ਬੰਦੇ ਆ, ਠੀਕ ਆ ਕਿ ਭਾਈ ਹੁਣ ਐਸ ਐਸ ਕੋਹਲੀ ਵਰਗੇ ਤਾਂ ਨਿਗਾਹ ਦੇ ਥੱਲੇ ਆ ਗਏ ਕਿ ਜਿਹੜਾ ਕਿ ਭਾਈ ਲੱਖਾਂ ਰੁਪਈਆ ਲੈਂਦੇ ਸੀ, ਪਰ ਜਿਹੜੇ ਕਿ ਗੁਰੂ ਘਰਾਂ ਦੇ ਵਿੱਚ ਪ੍ਰਧਾਨ ਬੈਠੇ ਆ ਜਾਂ ਮੈਨੇਜਰ ਬੈਠੇ ਆ ਜਾਂ ਸਕੱਤਰਾਂ ਜਿਹੜੇ ਸਕੱਤਰ ਨੇ ਜਾਂ ਪ੍ਰੀ ਰੀਡਰ ਨੇ, ਤੇ ਉਹ ਕਿਹੜੇ ਕਿਹੜੇ ਨੇ, ਜੇਕਰ ਉਹਨਾਂ ਦੀ ਗੱਲ ਕਰੀਏ ਤਾਂ ਉਹ ਆਡਿਟ ਕਰਕੇ ਪਹਿਲਾਂ ਹੀ ਜਿਹੜਾ ਬਿੱਲ ਨੇ ਜਿਹੜਾ ਲੱਖਾਂ ਰੁਪਈਆ ਜਿਹੜਾ ਡਕਾਰ ਜਾਂਦੇ ਆ। ਜਾਣੀ ਕਿ ਆਪਾਂ ਕਹਿ ਦਈਏ ਕਿ ਜਿੱਥੇ ਕਹਿੰਦੇ ਹੁੰਦੇ ਆ ਕਿ ਇੱਕ ਅੱਧੇ ਨੂੰ ਰੋਨੀ ਤੇ ਉੱਤੇ ਫਿਰਦਾ ਆਵਾ ਨਹੀਂ, ਉਹ ਗੱਲ ਹੋਈ ਪਈ ਆ। ਇੱਥੇ ਦੇ ਜਿਹੜੇ ਗੁਰੂ ਘਰ ਨੇ ਜਿਹੜਾ ਇਹ ਬਾਦਲ ਆਪਣੀ ਜਗੀਰ ਸਮਝੀ ਜਾਂਦੇ ਆ ਤੇ ਥੱਲੜੇ ਬਾਦਲ ਕਹਿੰਦੇ ਜਿਹੜੇ ਗੁਣ ਗਾਉਂਦੇ ਆ, ਕਿਉਂ ਨਾ ਗੁਣ ਗਾਉਣ, ਕਿਉਂਕਿ ਜਿਹੜੇ ਇੱਥੇ ਮੈਂਬਰ ਵੀ ਆ ਜਿਹੜੇ ਉਹ ਵੀ ਇਹ ਤੋਂ ਰੁਪਈਆ ਲੈਂਦੇ ਆ। ਜਿਹੜੇ ਵੀ ਜ਼ਿਲ੍ਹੇ ਦਾ ਮੈਂਬਰ ਹੁੰਦਾ ਉਹਦੇ ਤਹਿਤ ਜਿੰਨੇ ਵੀ ਗੁਰਦੁਆਰੇ ਆਉਂਦੇ ਆ ਸਾਰੇ ਗੁਰਦੁਆਰਿਆਂ ਤੋਂ ਉਹ ਫੰਡ ਦੇ ਤੌਰ ਤੇ ਰੁਪਈਏ ਲੈਂਦੇ ਆ ਤੇ ਉੱਤੇ ਦਰਸਾਇਆ ਜਾਂਦਾ ਕਿ ਫੰਡ ਲੈਤਾ ਗਾ। ਫੰਡ ਨਹੀਂ, ਉਹ ਆਪਣੀਆਂ ਗੱਡੀਆਂ 'ਚ ਤੇਲ ਪਵਾਉਂਦੇ ਆ, ਆਪਣੀਆਂ ਕਾਰਾਂ 'ਚ ਤੇਲ ਪਵਾਉਂਦੇ ਆ, ਉਹ ਆਪਣੇ ਮਹਿੰਗੇ ਮਹਿੰਗੇ ਕੱਪੜੇ ਪਾਉਂਦੇ ਆ, ਮਹਿੰਗੇ ਮਹਿੰਗੇ ਬੂਟ ਲੈਂਦੇ ਆ। ਗੋਲਕ ਗੁਰੂ ਘਰ ਦਾ ਜਿਹੜਾ ਕਿ ਰੁਪਈਆ ਹੈਗਾ ਉਹਦੀ ਦੁਰਵਰਤੋਂ ਜਿਹੜੀ ਉਹ ਪਿੰਡਾਂ ਵਾਲੇ ਗੁਰਦੁਆਰਿਆਂ 'ਚ ਵੀ ਹੋ ਰਹੀ ਆ। ਜਿਹੜੇ ਪਿੰਡਾਂ ਦੇ ਵਿੱਚ ਸਤਾਸੀ ਦੇ ਅਧੀਨ ਗੁਰਦੁਆਰੇ ਆਉਂਦੇ ਆ, ਜੇ ਗੱਲ ਕਰੀਏ, ਪਰ ਲੋਕ ਪਿੰਡਾਂ ਦੇ ਬੋਲਦੇ ਨਹੀਂ, ਕਿਉਂਕਿ ਉਹਨਾਂ ਨੂੰ ਜਾਂ ਤਾਂ ਪਤਾ ਉਹਨਾਂ ਨੂੰ ਸਾਰਾ ਕੁਛ ਆ, ਪਰ ਉਹ ਕਹਿੰਦੇ ਆ ਜੀ ਅਸੀਂ ਕੀ ਲੈਣਾ। ਇਸ ਕਰਕੇ ਉਹ ਬਾਦਲ ਦੀ ਜੰਗੀਰ ਆਪਾਂ ਜੇ ਗੱਲ ਕਹਿੰਦੇ ਕਿ ਜੜ ਆ ਜਿਹੜੀ ਉਹ ਜ਼ੀਰੋ ਗਰਾਊਂਡ ਤੋਂ ਲੈ ਕੇ ਜਿਹੜਾ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਸਤਾਸੀ ਦੇ ਗੁਰਦੁਆਰੇ ਆ, ਉੱਥੋਂ ਲੈ ਕੇ ਤਾਹਾਂ ਤੱਕ ਜਿਹੜਾ ਇਹ ਸਾਰਾ ਲੁੱਟੀ ਮੱਚੀ ਪਈ ਆ। ਇਹਦੇ ਉੱਤੇ ਜਿਹੜਾ ਕਾਰਵਾਈ ਆ ਭਗਵੰਤ ਮਾਨ ਸਰਕਾਰ ਨੇ ਕੀਤੀ ਆ ਕਿ ਅਸੀਂ ਕਹਿੰਦੇ ਆ ਕਿ ਭਾਈ ਇਹ ਹੋਣੀ ਚਾਹੀਦੀ ਆ, ਤੇ ਇਕੱਲੇ ਐਸ ਐਸ ਕੋਹਲੀ ਵਰਗੇ ਸੀਏ ਤੇ ਨਹੀਂ ਹੋਣੀ ਚਾਹੀਦੀ, ਤਾਂ ਹੋਰ ਵੀ ਜਿਹੜਾ ਜਿੰਨੇ ਡਿਪਾਰਟਮੈਂਟ ਦੇ ਵਿੱਚ ਆਉਂਦੇ ਆ, ਚਾਹੇ ਸਕੱਤਰ ਆ, ਪ੍ਰੀ ਰੀਡਰ ਆ, ਚਾਹੇ ਹੋਰ ਆ, ਜਈ ਆ ਜਾਂ ਪਟਵਾਰੀ ਆ, ਜੋ ਵੀ ਆ, ਜਿੰਨੇ ਵੀ ਗੁਰੂ ਘਰ ਦੇ ਵਿੱਚ ਪ੍ਰਬੰਧ ਦੇ ਹੇਠ ਆਉਂਦੇ ਆ, ਕਈਆਂ ਨੇ ਤਾਂ ਗੁਰੂ ਘਰ ਦੇ ਜਿਹੜਾ ਪਲਾਟ ਵੇਚ ਕੇ ਖਾ ਗਏ। ਇਹ ਹਾਲਾਤ ਅੱਜ ਪੰਜਾਬ ਦੇ ਜਿਹੜਾ ਕਿ ਸ਼੍ਰੋਮਣੀ ਕਮੇਟੀ ਦੇ ਥੱਲੇ ਗੁਰਦੁਆਰੇ ਆਉਂਦੇ ਆ ਉਹਦਾ ਹਾਲ ਹੋ ਰਿਹਾ। ਗੁਰੂ ਘਰ ਦੀ ਜਿਹੜੀ ਜਾਇਦਾਦ ਆ ਗੁਰੂ ਗ੍ਰੰਥ ਸਾਹਿਬ ਦੇ ਨਾਂ ਲੱਗੀ ਹੋਈ ਆ, ਉਹਦੀ ਜ਼ਮੀਨ ਵੇਚ ਕੇ ਜਿਹੜਾ ਪ੍ਰਧਾਨ ਨੇ ਜਿਹੜਾ ਕਈ ਖਾ ਚੁੱਕੇ ਆ। ਇਹਦੀ ਵੀ ਜਿਹੜਾ ਜੇਕਰ ਸਹੀ ਇਨਕੁਆਰੀ ਹੋਵੇ, ਸਰਕਾਰ ਕਹੇ ਕਿ ਭਾਈ ਤੁਸੀਂ ਇਨਕੁਆਰੀ ਕਰੋ, ਤਾਂ ਪਿੰਡਾਂ ਦੇ ਵਿੱਚ ਲੋਕ ਇਨਕੁਆਰੀ ਕਰ ਸਕਦੇ ਆ। ਤੇ ਇਸ ਨੂੰ ਵੀ ਜਿਹੜੀ ਵੀਡੀਓ ਆ ਇਹ ਪੰਜਾਬ ਸਰਕਾਰ ਤੱਕ ਜ਼ਰੂਰ ਪਹੁੰਚਾ ਦਿਓ, ਭਗਵੰਤ ਮਾਨ ਤੱਕ ਆ, ਕਿ ਜਿਹੜੇ ਪਿੰਡਾਂ ਦੇ ਗੁਰੂ ਘਰ ਆ ਜਿਹੜਾ ਉਹ ਵੀ ਜਿਹੜਾ ਲੱਖਾਂ ਰੁਪਈਆ ਡਕਾ ਰਹੇ ਨੇ ਜਿਹੜਾ ਬਾਦਲ ਦੇ ਬੰਦੇ, ਉਹਨਾਂ ਨੂੰ ਵੀ ਜਿਹੜਾ ਨੱਥ ਪਾਈ ਜਾਵੇ। ਇਸ ਵੀਡੀਓ ਨੂੰ ਆਪਣੇ ਕਮੈਂਟ ਜ਼ਰੂਰ ਕਰਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।